ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 10 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੀ ਜੇਕਰ ਗੱਲ ਕਰੀਏ, ਦੇਖ ਸਕਦੇ ਹਾਂ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੀ ਹੈ। ਹਲਕੀ ਟੁੱਟਵੀਂ ਜਿਹੀ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਗੁਜ਼ਰ ਰਹੀ ਹੈ, ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ, ਪਠਾਨਕੋਟ ਦੇ ਖੇਤਰਾਂ ਦੇ ਉੱਪਰ ਦੀ। ਸੋ ਇਹਦਾ ਕੋਈ ਮੌਸਮ ਦੇ ਉੱਤੇ ਪ੍ਰਭਾਵ ਨਹੀਂ ਹੈ ਤੇ ਮੌਸਮ ਅੱਜ ਰਾਤ ਦਾ ਵੀ ਗਰਮ ਤੇ ਖੁਸ਼ਕ ਬਣਿਆ ਰਹੇਗਾ। 13 ਤੋਂ ਲੈ ਕੇ 17, 18 ਦੇ ਆਸ-ਪਾਸ ਜਿਹੜੇ ਟੈਂਪਰੇਚਰ ਮਿਨੀਮਮ ਚੱਲਦੇ ਹੋਏ ਨੇ ਰਾਤਾਂ ਦੇ, ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ, ਕਿਉਂਕਿ ਆਉਂਦੀਆਂ ਜਿਹੜੀਆਂ ਰਾਤਾਂ ਨੇ ਜਾਂ ਫਿਰ ਕਹਿ ਲਈਏ ਅਗਲਾ ਜਿਹੜਾ ਕੱਲ੍ਹ ਦਾ ਦਿਨ ਹੈ, ਕੱਲ੍ਹ ਦੀ ਰਾਤ ਹੋਏਗੀ, ਪਰਸੋਂ ਦਾ ਦਿਨ, ਪਰਸੋਂ ਦੀ ਰਾਤ ਹੋਏਗੀ, ਇਹ ਹਵਾਵਾਂ ਜਿਹੜੀਆਂ ਨੇ ਜੀ ਦੱਖਣ ਪੂਰਬ ਦੀਆਂ, ਈਸਟ ਵਿੰਡ ਯਾਨੀ ਕਿ ਬਹੁਤੇ ਭਾਗਾਂ ਦੇ ਵਿੱਚ ਚੱਲਣੀ ਹੈ, ਜਿਹਦੇ ਨਾਲ ਗਰਮਾਹਟ ਹੋਰ ਵਧੇਗੀ। ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਨੇ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਇਹਨਾਂ ਦੇ ਵਿੱਚ ਵਾਧਾ ਜਿਹੜਾ ਆ ਹੁਣ ਆਉਂਦੇ 2 ਕੁ ਦਿਨਾਂ ਤੱਕ ਜਿਹੜਾ ਹੋਰ ਦਰਜ ਕੀਤਾ ਜਾਵੇਗਾ। ਸੋ 8 ਤਰੀਕ ਤੱਕ ਮੌਸਮ ਵਿਭਾਗ ਨੇ ਹੀਟ ਵੇਵ ਦੇ ਅਲਰਟ ਵੀ ਜਾਰੀ ਕਰ ਦਿੱਤੇ ਨੇ। ਯੈਲੋ ਅਲਰਟ ਬਹੁਤੇ ਭਾਗਾਂ ਦੇ ਵਿੱਚ ਜਾਰੀ ਕੀਤੇ ਗਏ ਨੇ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਤੇ ਹੀਟ ਵੇਵ ਚੱਲਣੀ ਹੈ, ਯਾਨੀ ਕਿ ਲੋ ਚੱਲਣੀ ਹੈ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਅਗਲੇ 2-3 ਦਿਨਾਂ ਤੱਕ। ਇੱਕ ਸਿਸਟਮ ਵੀ ਆ ਰਿਹਾ, ਜਿਹਦੀ ਅਸੀਂ ਅਪਡੇਟ ਤੁਹਾਨੂੰ ਪਹਿਲਾਂ ਵੀ ਦੇ ਚੁੱਕੇ ਹਾਂ। ਇਹ ਸਿਸਟਮ 10 ਤੋਂ 10, 11, 12 ਵੀ ਹੋ ਸਕਦਾ ਜਾਂ ਫਿਰ 9, 10, 11 ਵੀ ਹੋ ਸਕਦਾ। ਸੋ ਇਹ ਸਿਸਟਮ ਦੇ ਸਦਕਾ ਪੰਜਾਬ ਦੇ ਕਹਿ ਲਈਏ ਕਿ ਲਗਭਗ ਬਹੁਤੇ ਭਾਗਾਂ ਦੇ ਵਿੱਚ ਆਸਾਰ ਬਣਦੇ ਜਾ ਰਹੇ ਨੇ ਕਿ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗਣਗੇ ਤੇ ਬਹੁਤ ਤਗੜਾ ਸਿਸਟਮ ਨਹੀਂ ਹੈ, ਨਾ ਇਹਨੂੰ ਬਹੁਤ ਤਗੜਾ ਮੋਇਸਚਰ ਮਿਲ ਰਿਹਾ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ, ਉਹ ਪੰਜਾਬ ਦੇ ਕੁਝ ਖੇਤਰ ਹੋ ਸਕਦੇ ਨੇ ਜਾਂ ਫਿਰ ਹੋ ਸਕਦਾ ਕੁਝ ਖੇਤਰ ਰਾਜਸਥਾਨ ਦੇ ਹੋ ਜਾਣ। ਸੋ ਇਹ ਕੁਦਰਤ ਦੇ ਹੱਥ ਵੱਸ ਹੈ ਤੇ ਇਹ ਸਿਸਟਮ ਹੀ 9, 10, 11 ਜਾਂ ਫਿਰ ਹੋ ਸਕਦਾ 10, 11, 12 ਨੂੰ ਲੱਗ ਸਕਦਾ। ਸੋ ਇਹਨਾਂ ਦਿਨਾਂ ਦੇ ਦਰਮਿਆਨ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਗਿਰਾਵਟ ਹੋ ਸਕਦਾ, ਸੰਭਵ ਹੋ ਸਕਦੀ ਹੈ, ਪਰ ਇਸ ਤੋਂ ਬਾਅਦ ਬੈਕ ਟੂ ਬੈਕ ਟੈਂਪਰੇਚਰ ਫਿਰ ਤੋਂ ਜਿਹੜੇ ਆ ਚੜ੍ਹਨੇ ਸ਼ੁਰੂ ਹੋ ਜਾਣਗੇ। ਸੋ ਇਸ ਤੋਂ ਇਲਾਵਾ ਜੀ ਜੇਕਰ ਆਪਾਂ ਗੱਲ ਕਰਦੇ ਹਾਂ ਮੱਧ ਪ੍ਰਦੇਸ਼, ਗੁਜਰਾਤ ਅਤੇ ਦੂਜੇ ਜਿਹੜੇ ਆਪਣੇ ਤੇਲੰਗਾਨਾ, ਕਰਨਾਟਕਾ ਸਾਈਡ, ਉੱਥੇ ਹੀਟ ਵੇਵ ਦੇ ਅਲਰਟ ਉੱਥੇ ਵੀ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਤੇ ਇਹਨਾਂ ਭਾਗਾਂ ਦੇ ਵਿੱਚ ਵੀ ਹੀਟ ਵੇਵ ਚੱਲਣੀ ਆ ਆਉਂਦੇ ਦਿਨਾਂ ਦੇ ਦਰਮਿਆਨ। ਸੋ ਆਪਾਂ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਅਗਲੇ 2-3 ਦਿਨ ਹੀਟ ਵੇਵ ਦੇ ਨੇ, ਯਾਨੀ ਕਿ ਗਰਮ ਹਵਾਵਾਂ ਚੱਲਣਗੀਆਂ, ਜਿਹਦੇ ਨਾਲ ਹੁੰਮਸ ਬਣੇਗੀ, ਪਲੱਸ ਗਰਮੀ ਜਿਹੜੀ ਹੈ ਉਹ ਕਾਫੀ ਖੇਤਰਾਂ ਦੇ ਵਿੱਚ ਪਰੇਸ਼ਾਨ ਕਰੇਗੀ। ਇਸ ਤੋਂ ਬਾਅਦ ਬੈਕ ਟੂ ਬੈਕ ਸਿਸਟਮ ਆ ਰਿਹਾ, ਜਿਹੜਾ ਕਿ 10, 11, 12 ਦੇ ਲਾਗੇ, ਉਹਦੇ ਵਿੱਚ ਕੁਛ ਟੈਂਪਰੇਚਰ ਤੋਂ ਰਾਹਤ ਮਿਲੇਗੀ ਅਤੇ ਕੁਛ ਭਾਗਾਂ ਦੇ ਵਿੱਚ ਮੀਂਹ ਪਹੁੰਚ ਕਰਨਗੇ। ਉਸ ਤੋਂ ਬਾਅਦ ਫਿਰ ਯਾਨੀ ਕਿ ਜਦੋਂ ਸਿਸਟਮ ਲੰਘ ਜਾਏਗਾ ਤਾਂ ਫਿਰ ਕੁਛ ਹੱਦ ਤੱਕ ਹੋ ਸਕਦਾ ਕਿ ਟੈਂਪਰੇਚਰ ਥੋੜ੍ਹੇ ਹੇਠਾਂ ਆਉਣ, ਜੇਕਰ ਉੱਤਰ ਪੱਛਮ ਦੀਆਂ ਹਵਾਵਾਂ ਚੱਲਣਗੀਆਂ, ਅਤੇ ਉਸ ਤੋਂ ਬਾਅਦ ਫਿਰ ਬੈਕ ਟੂ ਬੈਕ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਉਹ ਸੰਭਵ ਹੈ। ਧੰਨਵਾਦ।